ਵਿਸ਼ਵ ਹਿੰਦੂ ਸੰਘ ਸ਼ਿਵ ਸੈਨਾ ਅਖੰਡ ਭਾਰਤ ਵੱਲੋਂ ਕੌਮੀ ਪ੍ਰਧਾਨ ਅਜੇ ਮਹਿਤਾ ਦੀ ਅਗਵਾਈ ਹੇਠ 15 ਅਪ੍ਰੈਲ ਨੂੰ ਰਾਮਨੌਮੀ ਦੇ ਸਬੰਧ ਵਿੱਚ ਫਗਵਾੜਾ ਸ਼ਹਿਰ ਅੰਦਰ ਸ਼ੋਭਾ ਯਾਤਰਾ ਸਜਾਈ ਜਾ ਰਹੀ ਹੈ, ਜਿਸ ਦੇ ਸੰਬੰਧ ਵਿੱਚ ਇੱਕ ਵਫਦ ਐਸਆਰ ਲੱਧੜ ਨੂੰ ਮਿਲਿਆ ਅਤੇ ਸੱਦਾ ਪੱਤਰ ਭੇਂਟ ਕੀਤਾ। ਦੇਖੋ ਇਸ ਮੌਕੇ ਲੱਧੜ ਸਾਹਿਬ ਨੇ ਫਗਵਾੜਾ ਵਾਸੀਆਂ ਨੂੰ ਕੀ ਕੀਤੀ ਅਪੀਲ ਅਤੇ ਕੀ ਦਿੱਤੇ ਸੰਕੇਤ। ਜੇਕਰ ਤੁਸੀਂ ਹਾਲੇ ਤੱਕ YouTube channel starvijaysachdaparteek ਨੂੰ ਲਾਈਕ ਤੇ ਸਬਸਕ੍ਰਾਈਬ ਨਹੀਂ ਕੀਤਾ ਤਾਂ ਹੁਣੇ ਕਰ ਲਓ, ਤਾਂ ਜੋ ਨਵੀਆਂ ਨਿਊਜ਼ ਅਪਡੇਟ ਰੋਜ਼ਾਨਾ ਤੁਹਾਡੇ ਮੋਬਾਈਲ ਤੇ ਪਹੁੰਚਦੀਆਂ ਰਹਿਣ। ਦੇਖੋ ਪੂਰੀ ਖਬਰ।
ਵਿੱਚ ਹਰੇਕ ਸਾਲ ਦੀ ਤਰ੍ਹਾਂ ਇਸ ਸਾਲ ਵੀ 15 ਅਪ੍ਰੈਲ ਨੂੰ ਰਾਮਨੌਮੀ ਵਾਲੇ ਦਿਨ ਸ਼ੋਭਾ ਯਾਤਰਾ ਦਾ ਆਯੋਜਨ ਕੀਤਾ ਜਾ ਰਿਹਾ ਹੈਗਾ। ਆਪਣਾ ਮੋਨੀ ਬਾਬਾ ਜੀ ਦੇ ਜਿਹੜਾ ਆਪਣਾ ਸਥਾਨ ਹੈਗਾ ਫਗਵਾੜੇ ਦੇ ਵਿੱਚ, ਬੜਾ ਪਵਿੱਤਰ ਸਥਾਨ ਹੈ, ਉੱਥੋਂ ਆਪਣੀਆਂ ਸਾਰੀਆਂ ਸੰਸਥਾਵਾਂ, ਰਵਿਦਾਸ ਭਾਈਚਾਰਾ, ਵਾਲਮੀਕ ਭਾਈਚਾਰਾ, ਸਾਡੇ ਆਪਣੇ ਹਿੰਦੂ ਸੰਗਠਨ, ਪੂਰਾ ਸ਼ਹਿਰ ਜਿਹੜਾ ਹੈਗਾ ਰਾਮਮਈ ਹੋ ਕੇ ਰਾਮ ਲੱਲਾ ਜੀ ਦਾ ਜਿਹੜਾ ਆਪਣਾ ਭਵਿਆ ਯਾਤਰਾ ਹੈ ਉਹ ਨਿਕਾਲ ਰਹੇ ਹੈ। ਔਰ ਸਾਡਾ ਇਹ ਇੱਕ ਇਹੋ ਜਿਹਾ, ਮੋਦੀ ਜੀ ਨੇ ਸਾਨੂੰ ਜਿਹੜਾ ਅਯੋਧਿਆ ਦੇ ਵਿੱਚ ਰਾਮ ਮੰਦਿਰ ਦਿੱਤਾ ਹੈਗਾ, ਉਹਦੇ ਵਿੱਚ ਸਾਡਾ ਇਹ ਪਹਿਲਾ ਜਿਹੜਾ ਹੈਗਾ ਰਾਮਨੌਮੀ ਆ ਰਹੀ ਹੈ। ਤੇ ਅਸੀਂ ਸਾਰੇ, ਮੈਂ ਫਗਵਾੜਾ ਨਿਵਾਸੀਆਂ ਨੂੰ ਜਿੱਥੇ ਵਧਾਈ ਦਿੰਦਾ, ਉਹਦੇ ਨਾਲ ਨਾਲ ਬੇਨਤੀ ਵੀ ਕਰਦਾ ਸਮੂਹ ਸੰਗਤਾਂ ਨੂੰ, ਸਮੂਹ ਸਮੁਦਾਇ ਨੂੰ ਕਿ ਇਸ ਯਾਤਰਾ ਦੇ ਵਿੱਚ ਆਪਣਾ ਉਹੋ ਜਿਹਾ ਹੀ ਮਾਹੌਲ ਸਿਰਜਣਾ ਚਾਹੀਦਾ ਆ ਜਿਹੋ ਜਿਹਾ ਅਯੋਧਿਆ ਦੇ ਵਿੱਚ ਇਸ ਵਾਰੀ ਬਣਨਾ ਹੈਗਾ ਆ ਰਾਮਨੌਮੀ ਦੇ ਉੱਪਰ। ਤੇ ਸਾਰੇ ਆਪਣਾ, ਸਾਰੇ ਅਕ੍ਰੋਸ ਦਾ ਸੁਸਾਇਟੀ, ਸਾਰੇ ਸਮਾਜ ਦੇ ਵਿੱਚੋਂ ਸਾਰੇ ਲੋਕ ਆਪਣਾ ਇੱਕ ਇਕਜੁੱਟਤਾ ਦਾ, ਭਾਈਚਾਰੇ ਦਾ, ਹਿੰਦੂ, ਸਿੱਖ, ਦਲਿਤ, ਸਾਰੇ ਭਾਈਚਾਰਿਆਂ ਦੇ ਲੋਕ ਜਿਹੜੇ ਇਕੱਠੇ ਹੋ ਕੇ ਇਸ ਯਾਤਰਾ ਨੂੰ ਸਫਲ ਬਣਾਉਣ ਔਰ ਆਪਣਾ ਖੁਸ਼ੀ ਦਾ ਪ੍ਰਗਟਾਵਾ ਕਰਨ, ਤਾਂ ਕਿ ਅਸੀਂ ਆਪਣਾ ਉਸੇ ਤਰੀਕੇ ਦੇ ਨਾਲ ਜਿਹੜਾ ਰਾਮ ਰਾਜ ਹੈ, ਜਿਹਨੂੰ ਮੋਦੀ ਜੀ ਲੈ ਕੇ ਚੱਲੇ ਹੋਏ ਆ ਕਿ ਭਾਰਤ ਦੇ ਵਿੱਚ ਵਿਸ਼ਵ ਗੁਰੂ ਬਣਾਉਣਾ ਹੈਗਾ, ਤੇ ਇਹ ਅਸੀਂ ਵਿਸ਼ਵ ਗੁਰੂ ਜਿਹੜਾ ਆ ਰਾਮ ਜੀ ਦੇ ਨਾਮ ਦੇ ਉੱਤੇ ਹੀ ਬਣਾ ਸਕਦੇ ਆ। ਤੇ ਇਹ ਉਹਨਾਂ ਨੂੰ ਯਾਦ ਕਰਨ ਦਾ ਜਿੱਥੇ ਸਮਾਂ ਆ, ਜਿੱਥੇ ਉਹਨਾਂ ਨੂੰ ਸੈਲੀਬ੍ਰੇਟ ਕਰਨ ਦਾ ਸਮਾਂ ਆ, ਖੁਸ਼ੀਆਂ ਮਨਾਉਣ ਦਾ ਸਮਾਂ ਆ, ਉੱਥੇ ਭਾਰਤ ਵਾਸੀਆਂ ਦਾ ਜਿਹੜਾ ਇਹ ਮਹਾ ਉਤਸਵ ਹੈ, ਚੋਣਾਂ ਦਾ ਉਤਸਵ ਹੈ, ਉਹ ਆ ਰਿਹਾ ਹੈਗਾ 1 ਜੂਨ ਦਾ। ਸੋ ਮੈਂ ਸਾਰਿਆਂ ਨੂੰ ਇੱਥੇ ਇਹ ਵੀ ਬੇਨਤੀ ਕਰਾਂਗਾ ਕਿ ਅਸੀਂ ਉਹਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲਈਏ ਔਰ ਆਪਣੇ ਮਨਪਸੰਦ ਜਿਹੜਾ ਉਮੀਦਵਾਰ ਹੈ, ਜਿਹੜਾ ਆਪਣੀ ਸੇਵਾ ਦੇ ਵਾਸਤੇ ਤਤਪਰ ਰਵੇ, ਲੋਕਾਂ ਦੀ, ਇਲਾਕੇ ਦੀ, ਫਗਵਾੜੇ ਦੀ ਖਾਸ ਕਰਕੇ ਸੇਵਾ ਕਰੇ, ਉਹਨਾਂ ਦੀਆਂ ਸਮੱਸਿਆਵਾਂ ਦਾ ਹੱਲ ਕਰੇ, ਉਹਨੂੰ ਆਪਾਂ ਚੁਣੀਏ। ਸਾਰਿਆਂ ਨੂੰ ਬਹੁਤ ਬਹੁਤ ਵਧਾਈ ਰਾਮਨੌਮੀ ਦੀ ਐਡਵਾਂਸ ਦੇ ਵਿੱਚ।
ਜੈ ਸ਼੍ਰੀ
ਜੈ ਸ਼੍ਰੀ ਰਾਮ, ਜੈ।